ਅਕਾਲ ਦੋਸਤੋ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ official YouTube channel Punjabi update ਤੇ। ਦੋਸਤੋ, ਲੈ ਕੇ ਆ ਚੁੱਕੇ ਹਾਂ ਇੱਕ ਹੋਰ ਬ੍ਰੇਕਿੰਗ ਨਿਊਜ਼। ਦੋਸਤੋ, ਇਹ ਜਿਹੜੀ ਬ੍ਰੇਕਿੰਗ ਨਿਊਜ਼ ਹੈ ਕਿ ਪੰਜਾਬ ਦੇ ਸਕੂਲਾਂ ਲਈ ਹੈ। ਤੇ ਗੱਲ ਕਰ ਲਈਏ ਦੋਸਤੋ ਖਬਰ ਦੇ ਵੱਲ। ਸਕੂਲਾਂ 'ਚ Smartphone ਲਿਜਾ ਸਕਦੇ ਹਨ ਬੱਚੇ, ਲਾਗੂ ਹੋਵੇਗਾ ਇਹ ਨਿਯਮ। ਨਵੀਂ ਦਿੱਲੀ ਹਾਈ ਕੋਰਟ ਨੇ ਸਕੂਲਾਂ 'ਚ Smartphone ਦੇ ਇਸਤੇਮਾਲ ਲਈ ਕਈ ਦਿਸ਼ਾ ਨਿਰਦੇਸ਼ ਜਾਰੀ ਕੀਤੇ ਹਨ। ਹਾਈ ਕੋਰਟ ਨੇ ਕਿਹਾ ਕਿ ਵਿਦਿਆਰਥੀਆਂ ਨੂੰ Smartphone ਲਿਜਾਣ ਤੋਂ ਨਹੀਂ ਰੋਕਿਆ ਜਾਣਾ ਚਾਹੀਦਾ, ਪਰ ਸਕੂਲ 'ਚ ਮੋਬਾਈਲ ਡਿਵਾਈਸ ਦੇ ਇਸਤੇਮਾਲ ਨੂੰ ਕੰਟਰੋਲ ਅਤੇ ਨਿਗਰਾਨੀ 'ਚ ਰੱਖਿਆ ਜਾਣਾ ਚਾਹੀਦਾ ਹੈ। ਜੱਜ ਅਨੂਪ ਜੈਰਾਮ ਭੰਬਾਨੀ ਦੀ ਬੈਂਚ ਨੇ ਕਿਹਾ ਕਿ ਸਕੂਲਾਂ ਨੂੰ ਵਿਦਿਆਰਥੀਆਂ ਨੂੰ ਜ਼ਿੰਮੇਵਾਰ ਆਨਲਾਈਨ ਰਵੱਈਏ, ਡਿਜੀਟਲ ਸ਼ਿਸ਼ਟਾਚਾਰ ਅਤੇ Smartphone ਦੇ ਨੈਤਿਕ ਇਸਤੇਮਾਲ ਬਾਰੇ ਸਿੱਖਿਅਤ ਕਰਨਾ ਚਾਹੀਦਾ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਵਿਦਿਆਰਥੀਆਂ ਨੂੰ ਇਹ ਸਲਾਹ ਦਿੱਤੀ ਜਾਣੀ ਚਾਹੀਦੀ ਹੈ ਕਿ ਸਕਰੀਨ 'ਤੇ ਬਹੁਤ ਵੱਧ ਸਮਾਂ ਬਿਤਾਉਣਾ ਅਤੇ ਸੋਸ਼ਲ ਮੀਡੀਆ 'ਤੇ ਬਹੁਤ ਵੱਧ ਸਮਾਂ ਬਿਤਾਉਣ ਨਾਲ ਚਿੰਤਾ, ਧਿਆਨ ਦੀ ਮਿਆਦ 'ਚ ਕਮੀ ਅਤੇ ਸਾਈਬਰ ਬਦਮਾਸ਼ੀ ਹੋ ਸਕਦੀ ਹੈ। ਅਤੇ ਬੈਂਚ ਨੇ ਕਿਹਾ ਕਿ Smartphone ਨਾਲ ਜਮਾਤ 'ਚ ਪੜ੍ਹਾਈ, ਅਨੁਸ਼ਾਸਨ ਮਾਹੌਲ 'ਚ ਰੁਕਾਵਟ ਨਹੀਂ ਆਉਣੀ ਚਾਹੀਦੀ। ਇਸ ਲਈ ਜਮਾਤ 'ਚ Smartphone ਦੇ ਇਸਤੇਮਾਲ 'ਤੇ ਰੋਕ ਲਗਾਈ ਜਾਣੀ ਚਾਹੀਦੀ ਹੈ। ਇਸ 'ਚ ਕਿਹਾ ਗਿਆ ਹੈ ਕਿ ਸਕੂਲ ਦੇ ਆਮ ਖੇਤਰਾਂ ਅਤੇ ਸਕੂਲ ਵਾਹਨਾਂ 'ਚ ਵੀ Smartphone 'ਤੇ ਕੈਮਰੇ ਅਤੇ ਰਿਕਾਰਡਿੰਗ ਸਹੂਲਤਾਂ ਦੇ ਇਸਤੇਮਾਲ 'ਤੇ ਰੋਕ ਲਗਾਈ ਜਾਣੀ ਚਾਹੀਦੀ ਹੈ। ਆਪਣੇ ਆਦੇਸ਼ 'ਚ ਦਿੱਲੀ ਹਾਈ ਕੋਰਟ ਨੇ ਕਿਹਾ ਕਿ ਮੋਬਾਈਲ ਉਪਯੋਗ ਨੀਤੀ 'ਚ ਸੁਰੱਖਿਆ ਅਤੇ ਇਸਤੇਮਾਲ ਦੇ ਮਕਸਦ ਨਾਲ ਕਨੈਕਟੀਵਿਟੀ ਲਈ Smartphone ਦੇ ਉਪਯੋਗ ਦੀ ਮਨਜ਼ੂਰੀ ਹੋਣੀ ਚਾਹੀਦੀ ਹੈ, ਪਰ ਮਨੋਰੰਜਨ ਲਈ Smartphone ਦੇ ਉਪਯੋਗ ਦੀ ਮਨਜ਼ੂਰੀ ਨਹੀਂ ਹੋਣੀ ਚਾਹੀਦੀ। ਸਕੂਲ 'ਚ Smartphone ਦੇ ਉਪਯੋਗ ਨੂੰ ਨਿਯਮਤ ਕਰਨ ਅਤੇ ਨਿਗਰਾਨੀ ਕਰਨ ਦੀ ਨੀਤੀ ਮਾਤਾ-ਪਿਤਾ, ਅਧਿਆਪਕਾਂ ਅਤੇ ਮਾਹਿਰਾਂ ਦੀ ਸਲਾਹ ਨਾਲ ਬਣਾਈ ਜਾਣੀ ਚਾਹੀਦੀ ਹੈ, ਤਾਂ ਕਿ ਸਾਰੇ ਸੰਬੰਧਿਤ ਪੱਖਾਂ ਦੀਆਂ ਜ਼ਰੂਰਤਾਂ ਅਤੇ ਚਿੰਤਾਵਾਂ ਨੂੰ ਸੰਬੋਧਨ ਕਰਨ ਵਾਲਾ ਸੰਤੁਲਿਤ ਦ੍ਰਿਸ਼ਟੀਕੋਣ ਵਿਕਸਿਤ ਕੀਤਾ ਜਾ ਸਕੇ। ਤੇ ਗੱਲ ਕਰ ਲਈਏ ਦੋਸਤੋ ਜਿਹੜੇ ਨਸ਼ਾ ਦੇ ਅਦਾਲਤ ਵੱਲੋਂ ਦਿੱਤੇ ਗਏ ਦਿਸ਼ਾ ਨਿਰਦੇਸ਼। ਨੰਬਰ 1 ਦੋਸਤੋ, ਵਿਦਿਆਰਥੀਆਂ ਨੂੰ ਸਕੂਲ 'ਚ Smartphone ਲੈ ਕੇ ਜਾਣ ਤੋਂ ਨਹੀਂ ਰੋਕਿਆ ਜਾਣਾ ਚਾਹੀਦਾ, ਪਰ ਸਕੂਲ 'ਚ Smartphone ਦੀ ਵਰਤੋਂ 'ਤੇ ਨਜ਼ਰ ਰੱਖੀ ਜਾਣੀ ਚਾਹੀਦੀ ਹੈ। ਨੰਬਰ 2, ਵਿਦਿਆਰਥੀਆਂ ਲਈ ਸਕੂਲ 'ਚ ਦਾਖਲ ਹੋਣ ਵੇਲੇ ਆਪਣੇ Smartphone ਜਮ੍ਹਾਂ ਕਰਵਾਉਣ ਅਤੇ ਘਰ ਵਾਪਸੀ ਸਮੇਂ ਉਹਨਾਂ ਨੂੰ ਵਾਪਸ ਲੈਣ ਦਾ ਪ੍ਰਬੰਧ ਹੋਣਾ ਚਾਹੀਦਾ ਹੈ। ਨੰਬਰ 3, ਸਮਾਰਟਫੋਨਾਂ ਨੂੰ ਅਧਿਐਨ ਅਧਿਆਪਨ ਅਨੁਸ਼ਾਸਨ ਜਾਂ ਕਲਾਸਰੂਮ 'ਚ ਸਮੁੱਚੇ ਵਿੱਦਿਅਕ ਵਾਤਾਵਰਨ 'ਚ ਵਿਘਨ ਨਹੀਂ ਪਾਉਣਾ ਚਾਹੀਦਾ। ਇਸ ਲਈ ਕਲਾਸਰੂਮ 'ਚ Smartphone ਦੀ ਵਰਤੋਂ 'ਤੇ ਪਾਬੰਦੀ ਲਗਾਈ ਜਾਣੀ ਚਾਹੀਦੀ ਹੈ। ਸਕੂਲ ਦੇ ਆਮ ਖੇਤਰਾਂ ਦੇ ਨਾਲ ਨਾਲ ਸਕੂਲੀ ਵਾਹਨਾਂ 'ਚ ਕੈਮਰੇ ਅਤੇ Smartphone 'ਤੇ ਰਿਕਾਰਡਿੰਗ ਦੀ ਮਨਾਹੀ ਹੋਣੀ ਚਾਹੀਦੀ ਹੈ। ਨੰਬਰ 4, ਸਕੂਲਾਂ ਨੂੰ ਵਿਦਿਆਰਥੀਆਂ ਨੂੰ ਡਿਜੀਟਲ ਸ਼ਿਸ਼ਟਾਚਾਰ ਅਤੇ Smartphone ਦੀ ਨੈਤਿਕ ਵਰਤੋਂ ਬਾਰੇ ਸਿੱਖਿਅਤ ਕਰਨਾ ਚਾਹੀਦਾ ਹੈ। ਸਕੂਲ 'ਚ Smartphone ਦੀ ਵਰਤੋਂ ਦੀ ਨਿਗਰਾਨੀ ਲਈ ਇੱਕ ਨੀਤੀ ਮਾਪਿਆਂ, ਅਧਿਆਪਕਾਂ ਅਤੇ ਮਾਹਿਰਾਂ ਨਾਲ ਸਲਾਹ ਮਸ਼ਵਰਾ ਕਰਕੇ ਬਣਾਈ ਜਾਣੀ ਚਾਹੀਦੀ ਹੈ। ਤੇ ਦੋਸਤੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਆਉਣ ਵਾਲੀਆਂ ਤਾਜ਼ੀਆਂ ਖਬਰਾਂ ਨੂੰ ਦੇਖਣ ਅਤੇ ਜਾਣਨ ਲਈ। ਧੰਨਵਾਦ ਦੋਸਤੋ।